ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਪਾਕਿਸਤਾਨ ਸ਼ਰਮ ਕਰੋ, ਸ਼ਰਮ ਕਰੋ। ਪਾਕਿਸਤਾਨ ਸ਼ਰਮ ਕਰੋ। ਪਾਕਿਸਤਾਨ ਏਦਾਂ ਨਾ ਨਾ ਹਾਂ ਉਹ ਗਈ, ਹੁਣ ਗਈ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਹਾਏ ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋਤੀ ਭਾਈ ਖਲੋ ਜੋ। ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਪਾਕਿਸਤਾਨ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਹਾਏ ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ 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 ਹਾਏ। ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ।
ਜਿਹੜੀ ਪੁਲਵਾਮਾ ਵਿੱਚ ਇਹ ਹਰਕਤ ਇਹਨਾਂ ਨੇ ਕੀਤੀ, ਇਹਨਾਂ ਨੂੰ ਤੁਸੀਂ
ਦੇਖੋ ਭਾਜੀ, ਤੁਸੀਂ ਦੇਖ ਰਹੇ ਹੋ ਵੀ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਤਰੁਣ ਚੁੱਗ ਜੀ ਦੇ ਕਾਰਿਆਲੇ ਦੇ ਬਾਹਰ ਇੱਕ ਬਹੁਤ ਵੱਡਾ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ। ਨਿਰਦੇਸ਼ ਹੋਇਆ ਸੀ ਤਰੁਣ ਜੀ ਦਾ ਵੀ ਇਸ ਤਰ੍ਹਾਂ ਅਸੀਂ ਪੁਤਲਾ ਫੂਕਣਾ। ਸਾਡੇ ਆਪਣੇ ਮਨ ਦੇ ਵਿੱਚ ਵੀ ਇੱਛਾ ਸੀ, ਕਿਉਂਕਿ ਜਿਹੜਾ ਇਹ ਦਰਦਨਾਕ ਹਾਦਸਾ, ਧਰਮ ਪੁੱਛ ਕੇ ਮਾਰਨਾ ਕਿਸੇ ਨੂੰ, ਇਹ ਬਹੁਤ ਵੱਡੀ ਯਾਰ ਦਰਦਨਾਕ ਘਟਨਾ ਹੈ। ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ ਇਸ ਚੀਜ਼ ਦੀ, ਜਿਹੜੇ ਅਠਾਈ ਹਿੰਦੂ ਮਾਰੇ ਗਏ ਨੇ ਉੱਥੇ। ਮੈਂ ਇੱਕ ਗੱਲ ਜ਼ਰੂਰ ਪਾਕਿਸਤਾਨ ਨੂੰ ਕਹਿਣਾ ਚਾਹਾਂਗਾ ਵੀ मस्तक है हिंदुस्तान का कश्मीर, उसे ज़मीन का टुकड़ा मत समझना। मस्तक है हिंदुस्तान का कश्मीर, उसे ज़मीन का टुकड़ा मत समझना। अब जंग होगी और तबाह होगा पाकिस्तान, इसे मामूली झगड़ा मत समझना। ਹੁਣ ਜੰਗ ਹੋਏਗੀ ਔਰ ਤਬਾਹ ਹੋਏਗਾ ਪਾਕਿਸਤਾਨ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਸਾਨੂੰ ਦਿਸ਼ਾ ਨਿਰਦੇਸ਼ ਦਿਓ। ਆਰਮੀ ਤੇ ਤਿਆਰ ਬੈਠੀ ਏ, ਅਸੀਂ ਵੀ ਆਮ ਨੋ- ਆਮ ਨਾਗਰਿਕ ਵੀ ਤਿਆਰ ਬੈਠੇ ਨੇ, ਆਮ ਜਨਤਾ ਵੀ ਤਿਆਰ ਬੈਠੀ ਏ, ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਤਿਆਰ ਬੈਠਾ ਏ। ਹੁਣ ਬਾਰਡਰ ਖੋਲੋ ਤੇ ਪਾਕਿਸਤਾਨ ਨੂੰ ਹਿੰਦੁਸਤਾਨ ਦੇ ਵਿੱਚ ਮਿਲਾਉਣ ਲੱਗਿਆ ਸਾਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ।